ਮੈਂ ਸਮਝਦਾ ਕਿ ਇਸ ਸੈਸ਼ਨ ਦੇ ਵਿੱਚ ਜੋ ਕੁਝ ਵੀ ਉਹਨਾਂ ਨੇ ਮਤੇ ਲੈ ਕੇ ਆਉਣੇ ਆ, ਉਹਨੂੰ ਜੇ ਪਰਪੱਕ ਤੌਰ ਤੇ ਲਿਆਉਣਾ ਤਾਂ ਫਿਰ ਉਹ ਇਸੇ ਤਰੀਕੇ ਨਾਲ ਹੀ ਲਿਆਉਣਾ ਪੈਣਾ। ਸਾਨੂੰ ਵਕੀਲਾਂ ਦੀ ਰਾਏ, ਸਾਰੇ ਮਸ਼ਵਰੇ ਉਹ ਕਰਕੇ ਤਾਂ ਹੀ ਇਹਨੂੰ ਠੀਕ ਤਰੀਕੇ ਨਾਲ ਅਸੀਂ ਪੇਸ਼ ਕਰ ਸਕਦੇ ਹਾਂ। ਅਜੇ ਤਾਂ ਉਹ ਬਿੱਲ ਆਏ ਆ, ਅਜੇ ਤਾਂ ਪਹਿਲਾ ਝੋਨਾ ਆ, ਉਹਦੀ ਖਰੀਦ ਹੋ ਰਹੀ ਆ ਪ੍ਰੋਪਰ, ਇਹ ਕੋਈ ਦੇਰੀ ਨਹੀਂ, ਅਜੇ ਲੰਬਾ ਸਮਾਂ ਲੱਗਣਾ ਉਹਨਾਂ ਕਾਨੂੰਨਾਂ ਨੂੰ ਇੰਪਲੀਮੈਂਟ ਹੋਣ ਵਾਸਤੇ। ਸੋ ਮੈਨੂੰ ਲੱਗਦਾ ਕਿ ਇਹ ਸਮੇਂ ਤੋਂ ਪਹਿਲਾਂ ਹੀ ਅਸੀਂ ਪੂਰੀ ਤਿਆਰੀ 'ਚ ਆ ਔਰ ਕਰ ਰਹੇ ਹਾਂ।
ਮੁੱਖ ਮੰਤਰੀ ਵੱਲੋਂ, ਮਨਪ੍ਰੀਤ ਸਿੰਘ ਬਾਦਲ ਵੱਲੋਂ ਜਿਹੜਾ ਸਰ ਅਪੀਲਾਂ ਕੀਤੀਆਂ ਜਾ ਰਹੀਆਂ ਬਾਰ-ਬਾਰ ਕਿ ਆਉਣ ਵਾਲੇ ਦਿਨਾਂ 'ਚ ਪੰਜਾਬ ਵਿੱਤੀ ਸੰਕਟ ਜਾਂ ਕਹਿ ਸਕਦੇ ਹਾਂ ਬਿਜਲੀ ਸੰਕਟ ਨਾਲ ਜੂਝ ਸਕਦਾ ਹੈ, ਪਰ ਕਿਸਾਨ ਕਹਿ ਰਹੇ ਨੇ ਕਿ ਸਾਡੇ ਕੋਲ ਤਾਂ ਜਿਹੜੇ ਕੋਲਾ ਹੈ ਪੂਰਾ ਹੈ, ਪੂਰਤੀ ਪੂਰੀ ਹੈ, ਐਵੇਂ ਸਰਕਾਰ ਜਿਹੜੀ ਹੈ ਸਾਡੇ ਤੇ ਦਬਾਅ ਬਣਾ ਰਹੀ ਹੈ।
ਦੇਖੋ, ਗੱਲ ਇਹ ਹੈ ਕਿ ਅੱਜ ਜੋ ਪੰਜਾਬ ਦੇ ਹਾਲਾਤ ਆ, ਵਿੱਤੀ ਹਾਲਾਤਾਂ ਨੂੰ ਆਪਾਂ ਰੋਈ ਜਾਂਦੇ ਆ। ਹਾਲਾਤ ਤਾਂ ਇਹ ਦੇਖਣ ਵਾਲੇ ਆ ਕਿ ਸਾਡੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਤਾਂ ਜ਼ਮੀਨ ਵਿਕ ਜਾਣੀ, ਸਾਡੇ ਵਪਾਰ ਖੁੱਸ ਜਾਣੇ ਆ। ਐਗਰੀਕਲਚਰ ਸਟੇਟ ਹੋਣ ਦੇ ਕਰਕੇ ਸਾਰਾ ਜਿੰਨਾ ਵਪਾਰ ਚੱਲਦਾ ਹੈਗਾ ਐਗਰੀਕਲਚਰ ਖੇਤੀ ਤੋਂ ਚੱਲਦਾ। ਸੋ ਜੇ ਇਹ ਬਿੱਲ ਪਾਸ ਹੋ ਗਏ, ਜੇ ਕਿਸਾਨ ਹੀ ਮਰ ਗਿਆ, ਪੰਜਾਬ ਹੀ ਮਰ ਗਿਆ, ਅਸੀਂ ਪੈਸੇ ਵਿੱਤ ਸਾਂਭ ਕੇ ਵੀ ਕੀ ਕਰਨੇ? ਸੋ ਮੈਨੂੰ ਲੱਗਦਾ ਕਿ ਠੀਕ ਹੈ, ਇਹ ਗੱਲ ਮੁੱਖ ਮੰਤਰੀ ਸਾਹਿਬ ਨੇ ਜੋ ਕਿਹਾ ਆ ਉਹ ਆਪਣੀ ਜਗ੍ਹਾ ਜਾਇਜ਼ ਨੇ, ਕਿਉਂਕਿ ਘਰ ਦੇ ਵਿੱਚ ਜਿਹੜਾ ਪਿਓ ਹੁੰਦਾ ਉਹਨੂੰ ਪਤਾ ਹੁੰਦਾ ਵੀ ਕਿੰਨੇ ਕਿੰਨੇ ਮੇਰੇ ਰਿਸੋਰਸਿਸ ਕਿੱਥੇ ਕਿੱਥੇ ਆ, ਮੈਂ ਕਿਵੇਂ ਯੂਜ਼ ਕਰਨੇ, ਮੇਰੀ ਜੇਬ 'ਚ ਪੈਸੇ ਕਿੰਨੇ ਆ, ਬਾਹਰੋਂ ਅੰਦਰੋਂ ਮੈਂ ਕਿੱਥੋਂ ਅਰੇਂਜ ਕਰਕੇ ਸਾਰੇ ਪਰਿਵਾਰ ਨੂੰ ਚਲਾਉਣਾ। ਸੋ ਅੱਜ ਕੋਲੇ ਦੀ ਘਾਟ ਹੋ ਸਕਦੀ ਆ, ਜਿਹੜੀ ਮੁੱਖ ਮੰਤਰੀ ਜੀ ਨੇ ਖਦਸ਼ਾ ਜ਼ਾਹਰ ਕੀਤਾ। ਜ਼ਰੂਰੀ ਵਸਤਾਂ ਜੇ ਨਾ ਆਈਆਂ ਤਾਂ ਉਹ ਮਹਿੰਗੀਆਂ ਹੋ ਸਕਦੀਆਂ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਸਾਡੇ ਗੋਡਾਊਨ ਜਿਹੜੇ ਭਰੇ ਪਏ ਆ, ਉਹਨਾਂ ਨੂੰ ਜੇ ਅਸੀਂ ਖਾਲੀ ਨਾ ਕੀਤਾ ਤਾਂ ਝੋਨਾ ਲਾਉਣਾ ਕਿੱਥੇ ਆ? ਉਹ ਜਿਹੜੀ ਢੋਆ ਢੁਆਈ ਸੀਗੀ ਇਹਨਾਂ ਰੇਲਾਂ ਦੇ ਰਾਹੀਂ ਹੋਣੀ ਸੀਗੀ। ਇਹ ਚੀਜ਼ਾਂ ਹੈਗੀਆਂ ਆ, ਪਰ ਸਾਡੇ ਵਾਸਤੇ ਮੈਂ ਸਮਝਦਾ ਕਿ ਮੁੱਖ ਮੰਤਰੀ ਦਾ ਜਿਹੜਾ ਲੋਕਾਂ ਨੂੰ ਅਪੀਲ ਕਰਨਾ ਉਹ ਜ਼ਰੂਰੀ ਹੈ, ਕਿਉਂਕਿ ਉਹ ਸਾਡੇ ਮੁੱਖ ਮੰਤਰੀ ਨੇ, ਸਾਡੇ ਸਟੇਟ ਦੇ ਹੈੱਡ ਆ, ਉਹਨਾਂ ਨੇ ਇਹ ਸਾਰੇ ਪ੍ਰਬੰਧ ਕਰਨੇ। ਪਰ ਮੈਂ ਸਮਝਦਾ ਕਿ ਅਸੀਂ ਹਰ ਹੀਲੇ ਕਿਸਾਨਾਂ ਦੇ ਨਾਲ ਆ ਔਰ ਉਹ ਜਿੱਦਾਂ ਦਾ ਵੀ ਅੰਦੋਲਨ ਜਿੱਥੇ ਵੀ ਜਿਹੜੀ ਕਾਲ ਦੇਣਗੇ, ਅਸੀਂ ਪਾਰਟੀਬਾਜ਼ੀ ਤੋਂ ਉੱਠੇ ਉੱਠ ਕੇ ਕਿਸਾਨ ਤੇ ਪੰਜਾਬੀ ਹੋਣ ਦੇ ਨਾਤੇ ਉਹਨਾਂ ਦੇ ਨਾਲ।
ਡਾਕਟਰ ਸਾਹਿਬ, ਜਿਹੜਾ ਭਾਜਪਾ ਪ੍ਰਧਾਨ ਤੇ ਹਮਲਾ ਹੋਇਆ, ਉਹਨਾਂ ਦਾ ਦੋਸ਼ ਆ ਕਿ ਕਾਂਗਰਸ ਨੇ ਕਰਾਇਆ ਜਿਹੜਾ ਹਮਲਾ।
ਜੀ, ਇਹ ਬਿਲਕੁਲ ਉਹਨਾਂ ਦਾ ਦੋਸ਼ ਜਿਹੜਾ ਹੈਗਾ ਬਹੁਤ ਸੋਚ ਸਮਝ ਕੇ ਉਹਨਾਂ ਨੇ ਲਾਇਆ, ਕਿਉਂਕਿ ਭਾਜਪਾ ਨੇ ਬਾਕੀ ਸਟੇਟਾਂ ਦੇ ਵਿੱਚ ਰਾਜ ਕਰਨ ਵਾਸਤੇ ਤਰ੍ਹਾਂ ਤਰ੍ਹਾਂ ਦੇ ਹੱਥ ਕੰਡੇ ਵਰਤੇ ਆ। ਸੋ ਪੰਜਾਬ ਦੇ ਵਿੱਚ ਸਾਡੇ ਕੋਲ ਬਹੁਤ ਵੱਡੀ ਮੈਜੋਰਿਟੀ ਆ, ਅੱਸੀ ਸੀਟਾਂ ਦੇ ਨਾਲ ਕਾਂਗਰਸ ਇੱਥੇ ਰਾਜ ਕਰ ਰਹੀ ਹੈ ਔਰ ਉਹਨਾਂ ਨੂੰ ਦਿਸਦਾ ਵੀ ਹੈ ਕਿ ਉਹਨਾਂ ਨੇ ਇੱਕ ਪਲੈਨਿੰਗ ਦੇ ਨਾਲ ਆਪਣੀ ਭਾਈਵਾਲ, ਜਿਹਨੂੰ ਨੌ ਮਾਸ ਦਾ ਰਿਸ਼ਤਾ ਕਹਿੰਦੇ ਸੀ, ਅਕਾਲੀ ਦਲ ਨਾਲੋਂ ਸਾਂਝ ਤੋੜੀ ਹੈ, ਇਸ ਕਰਕੇ ਕਿ ਉਹਨਾਂ ਨੇ ਅਗਲੀਆਂ ਚੋਣਾਂ ਆਪਣੇ ਬਲਬੂਤੇ ਜਾਂ ਇੱਕ ਨਵੀਂ ਕਿਸੇ ਅਕਾਲੀ ਦਲ ਪਾਰਟੀ ਨਾਲ ਸਾਂਝੇਦਾਰੀ ਕਰਕੇ ਲੜਨੀਆਂ। ਸੋ ਇਹ ਇੱਕ ਖਾਕਾ, ਇੱਕ ਪਲਾਨ ਤਿਆਰ ਕਰ ਰਹੇ ਨੇ ਕਿ ਤਾਂ ਕਿ ਜੋ ਗਵਰਨਰ ਨੇ ਅੱਜ ਕਹਿ ਦਿੱਤਾ ਪਿਛਲੇ ਦਿਨਾਂ 'ਚ, ਕੱਲ੍ਹ ਪਰਸੋਂ 'ਚ, ਕਿ ਇੱਥੇ ਭਾਜਪਾ ਦੇ ਜਿਹੜੇ ਆਗੂ ਉਹਨਾਂ ਨੂੰ ਸਿਕਿਉਰਿਟੀ ਵਧਾਈ ਜਾਵੇ, ਇੱਥੇ ਕਾਂਗਰਸੀ ਹਮਲੇ ਕਰਾ ਰਹੇ, ਇਹ ਉਹ ਪਲਾਟ ਤਿਆਰ ਕਰ ਰਹੇ ਆ ਕਿ ਧਾਰਾ ਪੰਜ ਸੌ ਛੱਤੀ ਲਾ ਕੇ ਸਟੇਟ ਦੇ ਵਿੱਚ ਰਾਸ਼ਟਰਪਤੀ ਰਾਜ ਲਾਗੂ ਕਰਨਾ ਚਾਹੁੰਦੇ ਆ।
ਡਾਕਟਰ ਸਾਹਿਬ, ਤੁਸੀਂ ਮੰਨਦੇ ਆ ਕਿ ਆਉਣ ਵਾਲੇ ਜਿਹੜੇ ਦਿਨਾਂ ਦੇ ਵਿੱਚ ਇਹ ਹਾਲਾਤ ਵਿਗੜ ਸਕਦੇ ਆ ਜੇਕਰ?
ਮੈਨੂੰ ਦੇਖੋ, ਜਿਹੜੀ ਵਿੱਤ ਦੀ ਗੱਲ ਕਰੋ ਤੁਸੀਂ, ਮੈਂ ਸਮਝਦਾ ਕਿ ਪੈਸੇ ਰੱਖ ਕੇ ਵੀ ਕੀ ਕਰਨੇ ਆ ਜੇ ਪੰਜਾਬ ਤਬਾਹ ਹੋ ਰਿਹਾ। ਸੋ ਇਹ ਇਹ ਠੀਕ ਹੈ ਤੁਹਾਡੀ ਗੱਲ ਕਿ ਸਾਡਾ ਕਰੋੜਾਂ ਰੁਪਈਆ ਵੈਟ ਦਾ ਉੱਥੇ ਸਰਕਾਰ ਨਹੀਂ, ਸੈਂਟਰ ਸਰਕਾਰ ਦੇ ਰਹੀ। ਬੜੇ ਸਾਡੇ ਜਿਹੜੇ ਰਿਸੋਰਸਿਸ ਸੀਗੇ ਉਹ ਬਲੌਕ ਹੋਏ ਪਏ ਆ। ਹਾਲਾਤ ਤਾਂ ਵਿਗੜੀ ਪਈ ਹੈ ਔਰ ਵਿਗੜ ਰਹੀ ਹੈ। ਜਿਸ ਹਾਲਾਤਾਂ 'ਚ ਸਾਨੂੰ ਸਟੇਟ ਮਿਲੀ ਸੀ ਉਹਦੇ ਉੱਤੇ ਕਰੋੜਾਂ ਰੁਪਈਆਂ ਦਾ ਕਰਜ਼ਾ, ਕਰੋੜਾਂ ਦੇ ਵਿਆਜ ਜਾਂਦੇ ਆ। ਸੋ ਸੈਂਟਰ ਨੂੰ ਬਹੁਤ ਵਾਰੀ ਕਿਹਾ ਵੀ ਸਾਨੂੰ ਪੰਜਾਬ ਨੂੰ ਕੋਈ ਆਰਥਿਕ ਪੈਕੇਜ ਦਿਓ। ਆ ਕਰੋਨਾ ਆਇਆ, ਸਟੇਟ ਨੇ ਆਪਣੇ ਤੌਰ ਤੇ ਮੈਨੇਜ ਕੀਤਾ, ਕੋਈ ਖਾਸ ਪੈਕੇਜ ਵੀ ਨਹੀਂ ਦਿੱਤਾ ਉਹਨਾਂ ਨੇ ਸਾਨੂੰ ਇਸ ਲੜਾਈ ਨੂੰ ਲੜਨ ਲਈ। ਇਹ ਤੁਹਾਡੀ ਇਸ ਗੱਲ ਦੀ ਚਿੰਤਾ ਜਾਇਜ਼ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਾਲਾਤ ਹੋਰ ਖਰਾਬ ਹੋ ਸਕਦੇ ਆ, ਪਰ ਮੈਂ ਸਮਝਦਾ ਕਿ ਇਦੋਂ ਹੋਰ ਖਰਾਬ ਕੀ ਹੋ ਜਾਣਗੇ। ਪੰਜਾਬ ਦੀ ਜਿਹੜੀ ਖੇਤੀ ਆ, ਜਿਹਦੇ ਤੇ ਪੰਜਾਬ ਆਧਾਰਿਤ ਆ, ਦੋ ਚੀਜ਼ਾਂ ਤੇ ਪੰਜਾਬ ਜਿਉਂਦਾ, ਜਾਂ ਆਪਣੇ ਗੁਰੂਆਂ ਤੇ ਤੇ ਜਾਂ ਖੇਤੀ ਤੇ। ਤੇ ਜੇ ਸਾਡੀ ਖੇਤੀ ਸਾਡੇ ਕੋਲੋਂ ਖੋਹ ਲਈ ਤੇ ਫਿਰ ਇਦੋਂ ਮਾੜਾ ਹੋਰ ਕੀ ਹਾਲਾਤ ਹੋ ਜਾਣਗੇ। ਪਹਿਲਾਂ ਹੀ ਅਸੀਂ ਸਾਰੇ ਥੋੜ੍ਹੀ ਥੋੜ੍ਹੀ ਜ਼ਮੀਨ ਦੇ ਨਾਲ ਬੜੀਆਂ ਮੁਸ਼ਕਲਾਂ ਦੇ ਨਾਲ ਸਟੇਟ ਜਿਹੜੀ ਆ ਔਰ ਸਾਡੇ ਪਰਿਵਾਰ ਆ, ਸਾਡੇ ਕਿਸਾਨ ਮਸੀਂ ਚੱਲ ਰਹੇ ਆ, ਉਹਦੇ ਤੇ ਵੀ ਜ਼ਮੀਨ ਨੂੰ ਹਥਿਆਉਣ ਵਾਸਤੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਫਾਇਦੇ ਪਹੁੰਚਾਉਣ ਵਾਸਤੇ ਜੋ ਮੋਦੀ ਸਾਹਿਬ ਇੱਕ ਪਤਾ ਨਹੀਂ ਇਹਨਾਂ ਦੀ ਬੀਜੇਪੀ ਕੀ ਸੋਚ ਰਹੀ ਹੈ, ਜੇ ਦੇਸ਼ ਹੀ ਨਾ ਰਿਹਾ ਤੇ ਰਾਜ ਕਿਹਦੇ ਤੇ ਉੱਤੇ ਕਰਨਾ, ਇਹ ਇਹਨਾਂ ਨੂੰ ਇੱਕ ਵਿਚਾਰ ਕਰਨਾ ਚਾਹੀਦਾ। ਅੱਜ ਹਿੰਦੁਸਤਾਨ ਦੇ ਜਿੰਨੇ ਵੀ ਇੰਸਟੀਟਿਊਸ਼ਨਸ ਸੀਗੇ, ਚਾਹੇ ਉਹ ਆਪਾਂ ਡਾਕਘਰ ਕਹਿ ਲਈਏ, ਚਾਹੇ ਆਪਾਂ ਜਹਾਜ਼ਾਂ ਦੀ ਗੱਲ ਕਰ ਲਈਏ, ਚਾਹੇ ਆਪਾਂ ਰੇ ਤੇਲ ਕਾਰਪੋਰੇਸ਼ਨ ਦੀ ਗੱਲ ਕਰ ਲਈਏ, ਰੇਲਾਂ ਦੀ ਗੱਲ ਕਰ ਲਈਏ, ਉਹ ਸਾਰੇ ਜਿੰਨੇ ਇੰਸਟੀਟਿਊਸ਼ਨਸ ਪੰਜਾਬ ਦੇ ਜਿਹੜੀ ਕਾਂਗਰਸ ਨੇ ਜਿਹਨੇ ਰਾਜ ਕੀਤਾ ਇੰਨੇ ਸਾਲ, ਜਿਹਨੂੰ ਕਹਿੰਦੇ ਉਹਨੇ ਕੁਝ ਕੀਤਾ ਨਹੀਂ, ਇੱਕ ਇੱਕ ਕਰਕੇ ਬਿਲਟ ਕੀਤੇ ਸੀਗੇ, ਇੱਕ ਇੱਕ ਕਰਕੇ ਬਣਾਏ ਵੇ ਉਹ ਸਾਰੇ ਇੰਸਟੀਟਿਊਸ਼ਨਸ ਅੱਜ ਸਾਰੇ ਸੇਲ ਤੇ ਲਾਤੇ। ਇਹਨਾਂ ਨੇ ਵੱਡੇ ਵੱਡੇ ਵਪਾਰੀਆਂ ਦੇ ਕਰੋੜਾਂ ਰੁਪਈਆਂ ਦੇ ਗਬਨ ਕਰਾ ਕੇ ਬਾਹਰ ਭਜਾ ਦਿੱਤਾ, ਕਰੋੜਾਂ ਰੁਪਈਆਂ ਦੇ ਉਹਨਾਂ ਦੇ ਉਹਨਾਂ ਦੇ ਤਾਂ ਪੈਸੇ ਮਾਫ ਹੋ ਸਕਦੇ, ਕਿਸਾਨ ਦਾ ਕਿਉਂ ਨਹੀਂ ਹੋ ਸਕਦਾ?
ਲੱਗਦਾ ਸਰ ਭਾਜਪਾ ਹਾਵੀ ਹੋ ਰਹੀ ਹੈ ਕਾਂਗਰਸ ਤੇ, ਪੰਜਾਬ ਕਾਂਗਰਸ ਤੇ?
ਭਾਜਪਾ ਨਹੀਂ ਹਾਵੀ ਹੋ ਰਹੀ ਪੰਜਾਬ ਦੇ ਉੱਤੇ ਜਾਂ ਸੈਂਟਰ ਦੇ ਉੱਤੇ। ਤੁਸੀਂ ਰਾਹੁਲ ਗਾਂਧੀ ਜੀ ਦਾ ਪਿਛਲੇ ਦਿਨੀ ਵਿਆਜ ਬਿਆਨ ਸੁਣੋ ਉਹਨਾਂ ਦਾ। ਇਹ ਇਹ ਬੀਜੇਪੀ ਨਹੀਂ ਜਿਹੜੀ ਹਾਵੀ ਹੋ ਰਹੀ ਹੈ, ਸਰਕਾਰ ਦੇ ਵਿੱਚ ਆਪੋਜੀਸ਼ਨ ਜਿਹੜੀ ਹੈ ਉਹ ਤਾਂ ਕਮਜ਼ੋਰ ਹੁੰਦੀ ਹੈ, ਤਾਂ ਉਹਦੇ ਉੱਪਰ ਸਰਕਾਰ ਹਾਵੀ ਹੋ ਜਾਂਦੀ ਹੈ ਜਦੋਂ ਉਹਦੇ ਥੰਮ ਜਿਹੜੀਆਂ ਕੋਰਟਾਂ ਹੋਣ, ਜਿਹੜਾ ਮੀਡੀਆ ਹੋਵੇ, ਜਦੋਂ ਉਹ ਆਪੋਜੀਸ਼ਨ ਦੀ ਗੱਲ ਲੋਕਾਂ ਤੱਕ ਨਾ ਪਹੁੰਚਾਵੇ, ਸਰਕਾਰ ਦੇ ਕੰਨਾਂ ਤੇ ਉਦੋਂ ਤੱਕ ਜੂੰ ਨਹੀਂ ਸਰਕਦੀ। ਮੈਂ ਤਾਂ ਮੀਡੀਆ ਨੂੰ ਵੀ, ਤੁਹਾਨੂੰ ਵੀ, ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਇਸ ਮੋਦੀ ਜੀ ਦਾ ਜਿਹੜਾ ਹਾਲ ਕੀਤਾ ਪਿਆ ਦੇਸ਼ ਦਾ, ਅੱਜ ਸਾਰਾ ਦੇਸ਼ ਵੇਚਣ ਤੇ ਲਾਇਆ ਪਿਆ। ਅੱਜ ਰਿਜ਼ਰਵ ਬੈਂਕ ਦੇ ਪਏ ਰਿਜ਼ਰਵ ਪੈਸੇ ਕਢਾ ਕੇ ਤੁਹਾਨੂੰ ਪਤਾ ਉਹ ਵਰਤ ਲਏ ਆ, ਅੱਜ ਗੋਲਡ ਗਿਰਵੀ ਰੱਖ ਦਿੱਤਾ ਤੇ ਇਹ ਪਚਾਸੀ ਹਜ਼ਾਰ ਕਰੋੜ ਦੇ ਦੋ ਜਹਾਜ਼ ਮੋਦੀ ਸਾਹਿਬ ਅਮਰੀਕਾ ਦੇ ਰਾਸ਼ਟਰਪਤੀ ਦੀ ਤਰਜ਼ ਤੇ ਆਪ ਦੇ ਲਈ ਖਰੀਦ ਲਏ। ਸੋ ਤੁਹਾਨੂੰ ਲੱਗਦਾ ਕਿ ਬੀਜੇਪੀ ਦਾ ਦੇਸ਼ ਨੂੰ ਚਲਾਉਣ ਲਈ ਕੋਈ ਵਿਜ਼ਨ ਹੈਗਾ? ਇਹਨਾਂ ਨੂੰ ਇਹ ਲੱਗਦਾ ਕਿ ਬਸ ਇਹ ਜੱਗ ਮਿੱਠਾ, ਅਗਲਾ ਕਿਹਨੇ ਡਿੱਠਾ।
ਡਾਕਟਰ ਸਾਹਿਬ, ਇੱਕ ਦਿਨ ਦਾ ਜਿਹੜਾ ਸੈਸ਼ਨ ਬੁਲਾਇਆ ਜਾ ਰਿਹਾ, ਉਹ 'ਚ ਕਿਹੜੇ ਕਿਹੜੇ ਫੈਸਲੇ ਜਿਹੜੇ ਅਹਿਮ ਲਏ ਜਾ ਰਹੇ ਜੀ?
ਮੇਨ ਤਾਂ ਇਸ ਸੈਸ਼ਨ ਦਾ ਮੇਨ ਮਸਲਾ ਜਿਹੜਾ ਹੈਗਾ ਉਹ ਤਾਂ ਕਿਸਾਨਾਂ ਦਾ, ਜਿਹੜਾ ਇਹਨਾਂ ਨੇ ਕਿਸਾਨ ਵਿਰੋਧੀ ਸੈਂਟਰ ਸਰਕਾਰ ਨੇ ਬਿੱਲ ਪਾਸ ਕੀਤਾ, ਉਹਦੇ ਵਿਰੋਧ ਦੇ ਵਿੱਚ ਉਹਨੂੰ ਦੇਖਣ ਵਾਸਤੇ ਇਹਨਾਂ ਨੇ ਉਹਨੂੰ ਰੱਦ ਕਰਨ ਵਾਸਤੇ ਇੱਕ ਦਿਨ ਵਾਸਤੇ ਸੈਸ਼ਨ ਬੁਲਾਇਆ। ਔਰ ਮੈਨੂੰ ਕਿਹਾ ਗਿਆ ਕਿ ਸੈਸ਼ਨ ਥੋੜ੍ਹਾ ਆ, ਮੈਂ ਸਮਝਦਾ ਕਿ ਇਹਨਾਂ ਬਿੱਲਾਂ ਵਾਸਤੇ ਕੋਈ ਜ਼ਿਆਦਾ ਲੰਬੀ ਚੌੜੀ ਬਹਿਸ ਦੀ ਲੋੜ ਨਹੀਂ। ਮੈਨੂੰ ਲੱਗਦਾ ਕਿ ਸਾਰੀਆਂ ਪਾਰਟੀਆਂ ਕਾਂਗਰਸ ਦੇ ਇਸ ਬਿੱਲ ਦੇ ਨਾਲ ਸਹਿਮਤ ਹੋਣਗੀਆਂ ਔਰ ਇਸ ਕਿਸਾਨ ਮਾਰੂ ਬਿੱਲ ਦੇ ਵਿਰੋਧ ਵਿੱਚ ਇਹ ਬਿੱਲ ਸਰਬਸੰਮਤੀ ਨਾਲ ਹੀ ਪਾਸ ਹੋ ਜਾਊਗਾ। ਇਹਦੇ ਤੋਂ ਇਲਾਵਾ ਇੱਕ ਕੈਪਟਨ ਅਮਰਿੰਦਰ ਸਿੰਘ ਜੀ ਦੀ ਸਾਡੀ ਸਰਕਾਰ ਨੇ ਔਰਤਾਂ ਨੂੰ ਤੇਤੀ ਪਰਸੈਂਟ ਨੌਕਰੀਆਂ ਦੇ ਵਿੱਚ ਰਿਜ਼ਰਵੇਸ਼ਨ ਦੀ ਗੱਲ ਕੀਤੀ ਆ, ਉਹ ਵੀ ਮੈਨੂੰ ਲੱਗਦਾ ਜ਼ਰੂਰ ਇਹਦੇ 'ਚ ਬਿੱਲ ਆਊਗਾ। ਇੱਕ ਅਸੀਂ ਸਟੇਟ ਵੱਲੋਂ ਐਸਸੀ ਬੱਚਿਆਂ ਨੂੰ ਵਜ਼ੀਫੇ ਦੀ ਜਿਹੜੀ ਗੱਲ ਕੀਤੀ ਹੈ, ਉਹਦੇ ਤੇ ਵੀ ਇਹਦੇ 'ਚ ਮੇਰਾ ਖਿਆਲ ਬਿੱਲ ਜ਼ਰੂਰ ਆਊਗਾ।
ਮੋਗਾ ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ, S M Z News.